ਸੋ ਇਸ ਸਮੇਂ ਮੇਰੇ ਨਾਲ ਫੋਨ ਲਾਈਨ ਤੇ ਹਰਸਿਮਰਨ ਕੌਰ ਸਹੋਤਾ ਜੁੜ ਚੁੱਕੇ ਨੇ, ਜਿਹੜੇ ਕਿ ਪੋਸੂ ਦੇ ਵਿੱਚ ਕਈ ਵਾਰ ਤੁਸੀਂ ਦੇਖਿਆ ਹੋਣਾ ਕਿ ਉਹ ਇੰਟਰਵਿਊਆਂ ਵੀ ਲੈਂਦੇ ਆ, ਆਪ ਨੇ ਜ਼ਰੂਰ ਵੇਖਿਆ ਹੋਵੇਗਾ। ਸੋ ਇੱਕ ਛੋਟੀ ਬੱਚੀ ਹੈ ਹਰਸਿਮਰਨ ਕੌਰ ਸਹੋਤਾ, ਉਹਦੇ ਨਾਲ ਗੱਲਬਾਤ ਕਰਦੇ ਆ। ਉਹ ਵੀ ਜੱਸਲ ਸਾਹਿਬ ਨੂੰ ਕਾਫੀ ਜ਼ਿਆਦਾ ਪਿਆਰ ਕਰਦੀ ਹੈ ਔਰ ਬਹੁਤ ਹੀ ਜ਼ਿਆਦਾ ਰਿਸਪੈਕਟ ਕਰਦੀ ਹੈ। ਹਰਸਿਮਰਨ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਅੱਜ ਖਾਸ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਜੱਸਲ ਅੰਕਲ ਜੀ ਨੂੰ ਉਹਨਾਂ ਦੇ ਬਰਥਡੇ ਦੀਆਂ ਬਹੁਤ-ਬਹੁਤ ਮੁਬਾਰਕਾਂ।
ਜੀ।
ਔਰ ਜੱਸਲ ਅੰਕਲ ਜੀ ਐਵੇਂ ਸਟੇ ਹੈਲਦੀ ਰਹਿਣ, ਮੈਂ ਇਹੀ ਰੱਬ ਤੋਂ ਦੁਆ ਕਰਦੀ ਹਾਂ।
ਕਿਆ ਬਾਤ ਹੈ, ਕਿਆ ਬਾਤ ਹੈ। ਜੱਸਲ ਸਾਹਿਬ ਨੂੰ ਜਦੋਂ ਤੋਂ ਤੁਸੀਂ ਜਾਣਦੇ ਹੋ, ਕੀ ਲੱਗਦਾ ਹੈ ਕਿ ਪੋਸੂ ਦੀ ਜਿਹੜੀ ਵਿਚਾਰਧਾਰਾ ਹੈ ਉਹ ਪੂਰੀ ਤਰ੍ਹਾਂ ਅਸੀਂ ਘਰ ਘਰ ਤੱਕ ਪਹੁੰਚਾਉਣ ਵਿੱਚ ਸਫਲ ਹੋ ਰਹੇ ਹਾਂ ਕਿ ਨਹੀਂ ਹੋ ਰਹੇ?
ਜੀ, ਬਿਲਕੁਲ ਸਫਲ ਹੋ ਰਹੇ ਹੋ। ਜੱਸਲ ਸਾਹਿਬ ਦਾ ਪਿਛਲੇ ਦਿਨੀ ਅੱਖਾਂ ਦਾ ਆਪਰੇਸ਼ਨ ਹੋਇਆ ਸੀਗਾ ਤੇ ਅਸੀਂ ਰੱਬ ਤੋਂ ਇਹੀ ਦੁਆ ਕਰਦੇ ਸੀਗੇ ਕਿ ਉਹ ਜਲਦੀ ਤੋਂ ਜਲਦੀ ਠੀਕ ਹੋਣ ਔਰ ਜਿਹੜਾ ਹਫਤਾ ਦਸ ਦਿਨ ਉਹ ਮਿਸ਼ਨ ਦੇ ਵਿੱਚ ਨਹੀਂ ਆ ਸਕੇ, ਉਹ ਮਿਸ਼ਨ ਨੂੰ ਬਹੁਤ ਘਾਟਾ ਪਿਆ ਹੈ।
ਜੀ। ਸੋ ਬਹੁਤ ਬਹੁਤ ਮਿਹਰਬਾਨੀ ਹਰਸਿਮਰਨ ਜੀ।
ਜੀ, thank you.
ਸੋ ਦੋਸਤੋ, ਇਸ ਸਮੇਂ ਮੇਰੇ ਨਾਲ ਫੋਨ ਲਾਈਨ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਰਤਨ ਲਾਲ ਜੀ ਦਿੱਲੀ ਤੋਂ ਜੁੜ ਚੁੱਕੇ ਨੇ, ਜਿਹੜੇ ਕਿ ਉਹ ਵੀ ਜੱਸਲ ਸਾਹਿਬ ਦੇ ਨਾਲ ਕਾਫੀ ਸਮੇਂ ਲੰਮੇ ਸਮੇਂ ਤੋਂ ਜਿਹੜੇ ਜੁੜੇ ਹੋਏ ਨੇ ਔਰ ਸਾਨੂੰ ਵੀ ਕਈ ਵਾਰ ਉਹਨਾਂ ਦੇ ਕੋਲ ਦਿੱਲੀ ਕਾਲਜ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਬੜੇ ਅੱਛੇ ਨੇ। ਔਰ ਡਾਕਟਰ ਰਤਨ ਜੀ, ਸਭ ਤੋਂ ਪਹਿਲੇ ਜੈ ਭੀਮ, ਜੈ ਭਾਰਤ।
जय भीम, जय भारत, ਸਤਿ ਸ੍ਰੀ ਅਕਾਲ।
ਸਰ ਸਤਿ ਸ੍ਰੀ ਅਕਾਲ ਸਰ। आज श्री फकीर चंद जस्सल साहब जी का हैप्पी बर्थडे है सर।
जी, मेरी ओर से बहुत बहुत शुभकामनाएं। और जिस तरीके से एक युवा की तरह, नौजवान की तरह जिस तरह से वो काम कर रहे हैं, AMBADKar भवन चला रहे हैं, छात्रों को पढ़ा रहे हैं, वो कारवां आगे बढ़ता रहे, उसमें और अधिक तरक्की हो और बढ़े, इसी की कामना करता हूं। और एक बार फिर जसवंत साहब को शुभकामनाएं जन्मदिन की।
ਸ਼ੁਕਰੀਆ, ਸ਼ੁਕਰੀਆ ਸਰ, ਬਹੁਤ ਬਹੁਤ ਮਿਹਰਬਾਨੀ।
Thank you, thank.
ਸੋ ਦੋਸਤੋ, ਜਲੰਧਰ ਤੋਂ ਇਸ ਸਮੇਂ ਮੇਰੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਕੈਪਟਨ ਗੁਰਮੇਲ ਸਿੰਘ ਜੀ ਜੁੜ ਚੁੱਕੇ ਨੇ, ਉਹਨਾਂ ਨਾਲ ਕਰਦੇ ਆਪਾਂ ਗੱਲਬਾਤ। ਕੈਪਟਨ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਜੀ। ਮੈਂ ਕੈਪਟਨ ਗੁਰਮੇਲ ਸਿੰਘ ਡਿਸਟ੍ਰਿਕਟ ਜਲੰਧਰ ਤੋਂ ਬੋਲ ਰਿਹਾ ਜੀ, ਤੇ ਅੱਜ ਸਾਡੇ ਪ੍ਰਧਾਨ ਸਾਹਿਬ, ਪ੍ਰਧਾਨ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਜੀ ਦਾ ਜਨਮ ਦਿਨ ਹੈ। ਉਹਨਾਂ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਬਹੁਤ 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 ਮੁਬਾਰਕਾਂ। ਜੱਸਲ ਸਾਹਿਬ ਜੇ ਕਹੀਏ ਤੇ ਦਿਨ ਰਾਤ ਇਸ ਸੰਸਥਾ ਦੇ ਨਾਲ ਦੇ ਲਈ ਕੰਮ ਕਰਨ ਲਈ ਲੱਗੇ ਹੋਏ ਆ ਤੇ ਪੂਰੇ ਜ਼ੋਰ ਨਾਲ ਇਹਨਾਂ ਨੇ ਜੋ ਵੀ ਕੰਮ ਕੀਤਾ ਅੱਜ ਤੱਕ ਆਲਾ ਦਰਜੇ ਦਾ ਕੰਮ ਕੀਤਾ। ਤੇ ਮੈਂ ਅੱਗੇ ਤੋਂ ਵਾਹਿਗੁਰੂ ਅੱਗੇ ਅਰਦਾਸ ਕਰੂੰਗਾ ਕਿ ਉਹ ਚੜ੍ਹਦੇ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ, ਤੰਦਰੁਸਤ ਰਹਿਣ ਤੇ ਚੜ੍ਹਦੀ ਕਲਾ ਦੇ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਤੇ ਸੰਸਥਾ ਲਈ ਹਮੇਸ਼ਾ ਕੰਮ ਕਰਦੇ ਰਹਿਣ। ਧੰਨਵਾਦ ਸਹੋਤਾ ਸਾਹਿਬ।
ਸ਼ੁਕਰੀਆ, ਸ਼ੁਕਰੀਆ ਕੈਪਟਨ ਸਾਹਿਬ, ਬਹੁਤ ਬਹੁਤ ਮਿਹਰਬਾਨੀ। ਸੋ ਇਸ ਸਮੇਂ ਮੇਰੇ ਨਾਲ ਮੋਹਾਲੀ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਮੁਖ ਸਿੰਘ ਜੀ ਜੁੜ ਚੁੱਕੇ ਨੇ ਔਰ ਕਿਉਂਕਿ ਪਾਵਰ ਆਫ ਸੋਸ਼ਲ ਯੂਨਿਟੀ ਦੀ ਇਹ ਟੀਮ ਦੀ ਗੱਲ ਕਰ ਲਈਏ ਤਾਂ ਬਹੁਤ ਲਾਰਜ ਟੀਮ ਹੈ ਔਰ ਗੁਰਮੁਖ ਸਿੰਘ ਜੀ ਇੱਕ ਅਜਿਹੇ ਮੈਂਬਰ ਨੇ, ਜਦੋਂ ਜਦੋਂ ਵੀ ਜੱਸਲ ਸਾਹਿਬ ਨੂੰ ਪਾਵਰ ਆਫ ਸੋਸ਼ਲ ਯੂਨਿਟੀ ਦੀ ਕਿਸੇ ਵੀ ਤਰ੍ਹਾਂ ਦੀ ਮਦਦ ਦੀ ਜ਼ਰੂਰਤ ਹੋਈ ਹੈ ਤਾਂ ਇਹ ਲੋਕ ਹਮੇਸ਼ਾ ਜੱਸਲ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ। ਸਭ ਤੋਂ ਪਹਿਲਾਂ ਸਰ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਸਹੋਤਾ ਜੀ।
ਅੱਜ ਜੱਸਲ ਸਾਹਿਬ ਦਾ ਹੈਪੀ ਬਰਥਡੇ ਆ ਸਰ, ਕੀ ਕਹਿਣਾ ਚਾਹੁੰਦੇ ਹੋ?
ਹਾਂ ਹਾਂ ਜੈ ਜੱਸਲ ਸਾਹਿਬ, ਜੱਸਲ ਸਾਹਿਬ ਤਾਂ ਆਪਣੀ ਕੌਮ ਦੇ ਹੀਰੇ ਨੇ, ਜਿਹੜੇ ਆਪਣੇ ਪੋਸੂ ਦੇ ਪ੍ਰਧਾਨ ਪੋਸੂ ਨੂੰ ਲੈ ਕੇ ਪਿੰਡ ਪਿੰਡ ਘੁੰਮੇ ਆ, ਤੇ ਪ੍ਰਮਾਤਮਾ ਕਰੇ ਉਹਨਾਂ ਦੀ ਲੰਬੀਆਂ ਉਮਰਾਂ ਦੇਣ ਤੇ ਉਹ ਇਸੇ ਤਰ੍ਹਾਂ ਕੌਮ ਦੀ ਸੇਵਾ ਕਰਦੇ ਰਹਿਣ ਤੇ ਕੌਮ ਦੀ ਸੇਵਾ ਨਿਭਾਉਂਦੇ ਰਹਿਣ।
ਜੀ।
ਤੇ ਜਿਸ ਤਰ੍ਹਾਂ ਇੱਕ ਹੋਰ ਪਲਾਟ ਖਰੀਦਿਆ ਆਪਾਂ ਜੱਸਲ ਸਾਹਿਬ ਨੇ ਮਿਹਨਤ ਨਾਲ, ਇਸ ਤਰ੍ਹਾਂ ਉਸ ਨੂੰ ਉਸ ਨੂੰ ਹੋਰ ਉਸਾਰਨਾ, ਆਪਣੇ ਜੋ ਉਹਨਾਂ ਦੇ ਇਰਾਦੇ ਹੈਗੇ ਆ, ਉਹ ਇਰਾਦਿਆਂ ਨੂੰ ਅਸਲੀ ਅਮਲੀ ਰੂਪ ਦੇ ਵਿੱਚ ਉੱਥੇ ਦੇ।
ਪਰ ਪਰ ਤੁਹਾਡੀ ਵਰਗੀ ਟੀਮ ਮਿਲਣੀ ਬਹੁਤ ਮੁਸ਼ਕਲ ਹੈ, ਤੁਸੀਂ ਇੱਕ ਟੀਮ ਦੇ ਬੜੇ ਅਹਿਮ ਮੈਂਬਰ ਹੋ ਗੁਰਮੁਖ ਸਿੰਘ ਜੀ।
ਹਾਂ ਸਹੋਤਾ ਜੀ, ਅਸੀਂ ਤਾਂ ਜੱਸਲ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰੇ ਹੋਏ ਆ। ਜਿਵੇਂ ਜੱਸਲ ਸਾਹਿਬ ਕਹਿੰਦੇ ਉਹਨਾਂ ਦੇ ਹੁਕਮ ਆਪਾਂ ਬ- ਬਜਾਈਦਾ ਪੂਰਾ, ਜਿਵੇਂ ਉਹ ਕਹਿੰਦੇ ਉਹਨੇ ਆਪਾਂ ਕਰਨਾ, ਅੱਗੇ ਵੀ ਕਰਦੇ ਰਹਿਣਾ।
ਮਿਹਰਬਾਨੀ ਸਰ, ਬਹੁਤ ਬਹੁਤ ਸ਼ੁਕਰੀਆ engineer Sahib.
Thank you, thank you, thank you, thank you, thank you Sahota.
ਸੋ ਦੋਸਤੋ, ਇਸ ਸਮੇਂ ਮੇਰੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਰੋਪੜ ਤੋਂ ਪ੍ਰੈਜ਼ੀਡੈਂਟ ਸਰਦਾਰ ਚੰਨਣ ਸਿੰਘ ਜੀ ਜੁੜ ਚੁੱਕੇ ਨੇ ਔਰ ਜਿਹੜੇ ਪੰਜਾਬੀ ਸਾਹਿਤ ਦੇ ਨਾਲ ਵੀ ਜੁੜੇ ਹੋਏ ਨੇ। ਔਰ ਜੇ ਆਪਾਂ ਗੱਲ ਕਰੀਏ ਪੋਸੂ ਦੀ ਤਾਂ ਪੋਸੂ ਦੀ ਵਿਚਾਰਧਾਰਾ ਨੂੰ ਆਪਣੇ ਏਰੀਏ ਦੇ ਵਿੱਚ ਪਹੁੰਚਾਉਣ ਲਈ ਪੁਰਜੋਰ ਯਤਨ ਕਰਦੇ ਰਹਿੰਦੇ ਨੇ। ਸੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਚੰਨਣ ਸਿੰਘ ਜੀ, ਜੈ ਭੀਮ, ਜੈ ਭਾਰਤ।
ਸਹੋਤਾ ਜੀ, ਜੈ ਭੀਮ, ਜੈ ਭਾਰਤ।
ਅੱਜ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਜੱਸਲ ਸਾਹਿਬ ਦਾ ਬਰਥਡੇ ਹੈ ਔਰ ਖਾਸ ਕਰਕੇ ਅੱਜ ਦੇ ਦਿਨ ਤੇ ਕੀ ਉਹਨਾਂ ਵਾਸਤੇ ਕੁਝ ਸਪੈਸ਼ਲ ਕਹਿਣਾ ਚਾਹੁੰਦੇ ਹੋ?
ਵਾਹ ਜੀ, ਬਹੁਤ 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 ਮੁਬਾਰਕਾਂ ਜੀ ਜੱਸਲ ਸਾਹਿਬ ਜੀ ਦੇ ਇਸ ਜਨਮ ਦਿਹਾੜੇ ਦੀਆਂ। ਜੱਸਲ ਸਾਹਿਬ ਹਮੇਸ਼ਾ ਖੁਸ਼ ਰਹਿਣ, ਤੰਦਰੁਸਤ ਰਹਿਣ ਔਰ ਜਿਹੜੀ ਸੇਵਾ ਉਹ ਪਾਵਰ ਆਫ ਸੋਸ਼ਲ ਯੂਨਿਟੀ 'ਚ ਰਹਿ ਕੇ ਔਰ ਪੀ ਐਸ ਸੀ ਵੀ ਦੇ ਜਿਹੜੀ EMPLOYEE ਜੋ ਐਸੋਸੀਏਸ਼ਨ ਹੈ ਉਹਦੇ ਵਿੱਚ ਰਹਿ ਕੇ ਕੰਮ ਕਰ ਰਹੇ ਨੇ ਔਰ ਸਮਾਜ ਨੂੰ ਬਹੁਤ ਹੀ ਵਧੀਆ ਸੇਧ ਦੇ ਰਹੇ ਨੇ, ਸਮਾਜ ਨੂੰ ਅੱਗੇ ਵਧਾਉਣ ਦੇ ਆਪਣੇ ਉਹ ਹਮੇਸ਼ਾ ਯਤਨਸ਼ੀਲ ਰਹਿੰਦੇ ਨੇ। ਇਸ ਲਈ ਮੈਂ district Ropar the power of social union ਪ੍ਰਧਾਨ ਹੋਣ ਦੇ ਨਾਤੇ ਉਹਨਾਂ ਨੂੰ ਬਹੁਤ ਬਹੁਤ ਜਨਮ ਦਿਨ ਦੀਆਂ ਵਧਾਈਆਂ ਦਿੰਦਾ ਅਤੇ ਇਹ ਪ੍ਰਮਾਤਮਾ ਦੇ ਅੱਗੇ ਬੇਨਤੀ ਕਰਦਾ, ਆਸ ਕਰਦਾ ਕਿ ਪ੍ਰਮਾਤਮਾ ਉਹਨਾਂ ਦੀ ਉਹਨਾਂ ਨੂੰ ਸਿਹਤ ਜਾਬਤਾ ਰੱਖਣ ਔਰ ਉਹ ਇਸੇ ਤਰ੍ਹਾਂ ਸਮਾਜ ਦੀ ਦਿਨ ਰਾਤ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਦਿੰਦੇ ਰਹਿਣ।
ਸੋ ਬਹੁਤ ਬਹੁਤ ਮਿਹਰਬਾਨੀ ਸਰ, ਸ਼ੁਕਰੀਆ ਚੰਨਣ ਸਿੰਘ ਜੀ, ਤੁਸੀਂ ਅੱਜ ਪ੍ਰਧਾਨ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦੇ ਜਨਮ ਦਿਨ ਦੀਆਂ ਮੁਬਾਰਕਾਂ ਦਿੱਤੀਆਂ, ਸ਼ੁਕਰੀਆ ਸਰ, ਮਿਹਰਬਾਨੀ।
ਸ਼ੁਕਰੀਆ ਜੀ ਸਹੋਤਾ ਜੀ, ਬਹੁਤ ਬਹੁਤ ਮਿਹਰਬਾਨੀ। Thank you, thank you ਜੀ।